ਬੀਕਾਨੇਰ ਦੇ ਸਮੋਸਿਆਂ ਚੋਂ ਨਿਕਲ ਰਿਹਾ ਕੀੜਾ ਲੋ।
ਕਲੀਅਰ ਕਰੋ, ਕਲੀਅਰ ਕਰੋ।
ਕੀੜਾ ਦਿਖਾਓ ਕਿੱਧਰ ਆ।
ਆ ਰਿਹਾ ਕੀੜਾ ਯਾਰ, ਆ ਰਿਹਾ।
ਆਹ ਦੇਖ ਸਕਦੇ ਹੋ, ਆ ਕੀੜਾ ਆ ਬੀਕਾਨੇਰ ਤੋਂ ਮੰਗਾਏ ਆ ਸਮੋਸੇ। ਆ ਕੀੜਾ ਦੇਖ ਲਓ ਕਿੱਦਾਂ ਨਾਲ ਤਲ ਕੇ ਦਿੱਤਾ ਹੋਇਆ ਇਹਨਾਂ ਨੇ।
ਨੀਚੇ ਰੱਖੋ ਇਹਨੂੰ, ਪਲੇਟ 'ਚ ਰੱਖੋ।
ਆਹ ਲਓ, ਬੀਕਾਨੇਰ ਦੇ ਸਮੋਸਿਆਂ ਚੋਂ ਨਿਕਲ ਰਿਹਾ ਕੀੜਾ ਲੋ।
ਕਿੱਥੇ ਹੈ ਦੁਕਾਨ?
ਬੰਦ ਕਰਿਓ ਨਾ
ਕਿੱਥੇ ਹੈ ਦੁਕਾਨ?
ਪਿੱਛੇ।
ਚਲੋ ਫਿਰ ਪਿੱਛੇ ਕਿਤੇ ਪਾ ਵੀ ਜੀ, ਪਾ ਵੀ ਜੀ, ਪਾ। ਇਹ ਸਮੋਸਾ ਦੀ ਧਿਆਨ ਨਾਲ ਦੀ ਰੱਖ ਲੜਕਾ ਉਹ ਚ ਪਾ ਲਾ ਸਾਰਾ ਕੁਝ ਪਾ ਵਿੱਚ, ਬਾਕੀ ਸਾਰੇ ਉੱਚੀ ਪਾ ਲਾ ਮੇਰਾ ਵੀ।
ਇਹਨੂੰ ਤਾਂ ਐਂ ਫੜ ਕੇ ਲੈ ਕੇ ਜਾਵੇ ਐਂ ਕਰਕੇ। ਹਾਂ, ਅਸਤੀਆਂ।
ਹੈਂ ਜਿਹੜੇ ਸੈਂਪਲ ਲਏ ਸਮੋਸੇ ਗੱਡੀ ਵੀ ਰੱਖ ਲਈਏ ਪਹਿਲੇ। ਇਹਨਾਂ ਨੂੰ ਕਹਿ ਤਾ ਮੈਂ ਕਿਹਾ ਸਮੋਸੇ
ਇਹਨਾਂ ਸਮੋਸੇ ਚੱਕ ਲਈ ਸਾਡੇ।
ਉਹ ਸਮੋਸੇ ਦਿਖਾ ਦੋ ਨਾ ਉਹਨਾਂ ਨੂੰ। ਕਿਹੜਾ ਕਿਹੜਾ ਆਹ ਸ- ਆਹ
ਉਹ ਜਿਹੜਾ ਜਿੱਥੇ ਲੱਗਿਆ ਉਹ ਪਾ ਲਿਓ ਵੀ। ਸਰ, ਅੱਜ ਬੀਕਾਨੇਰ ਮਿਸ਼ਟਾਨ ਭੰਡਾਰ ਤੇ ਆਏ ਹੋ, ਕੀ ਅ, ਕਹਿਣਾ ਜੀ, ਕੀ ਹੈ ਮਾਮਲਾ, ਕੀ ਹੈ ਜੀ ਸਾਰਾ?
ਇਹ ਮਾਮਲਾ ਇੱਦਾਂ ਜੀ, ਅਸੀਂ ਫੀਲਡ 'ਚ ਸੀ, ਸਾਨੂੰ ਕੰਪਲੇਂਟ ਦੇ ਰਿਗਾਰਡਿੰਗ ਫੋਨ ਆਇਆ ਸੀ ਵੀ ਇੱਥੇ ਸਮੋਸੇ ਵਗੈਰਾ ਲਏ ਸੀਗੇ ਅਤੇ ਉਹਨਾਂ ਦੇ ਵਿੱਚ ਕੋਈ ਮੱਛਰ ਜਾਂ ਮੱਖੀ ਦੇ ਟਾਈਪ ਕੋਈ ਮਰਿਆ ਹੋਇਆ ਕੁਛ ਮੌਜੂਦ ਪਾਇਆ ਗਿਆ ਹੈਗਾ ਅਤੇ ਉਹਦੇ ਰਿਗਾਰਡਿੰਗ ਕੰਪਲੇਂਟ ਹੋਈ ਸੀਗੀ ਅਤੇ ਅਸੀਂ ਉਹ ਤੋਂ ਬਾਅਦ ਕੰਪਲੇਂਟ ਮਿਲਣ ਦੇ ਸਾਰ ਹੀ ਅਸੀਂ ਮੌਕੇ 'ਤੇ ਇੰਸਪੈਕਸ਼ਨ ਕਰਨ ਆ ਗਏ ਜੀ।
ਹੋਰ ਉਸ ਤੋਂ ਇਲਾਵਾ ਕੋਈ ਖਾਮੀਆਂ ਪਾਈਆਂ ਗਈਆਂ, ਜਿਵੇਂ ਚੂਹੇ ਵੀ ਦੁਕਾਨ 'ਚ ਭੱਜੇ ਦੇਖੇ ਗਏ ਨੇ, ਜਾਂ ਨਾ ਇਹਨਾਂ ਨੇ ਟੋਪੀਆਂ ਪਾਈਆਂ, ਨਾ ਗਲਵਜ਼ ਨੇ ਇਹਨਾਂ ਕੋਲੇ?
ਨਹੀਂ, ਇੰਸਪੈਕਸ਼ਨ 'ਚ ਠੀਕ ਹੈ ਪ੍ਰੈਮਿਸਿਸ, ਬਟ ਇਹਨਾਂ ਨੂੰ ਸੁਧਾਰ ਕਰਨ ਦੀ ਜ਼ਰੂਰਤ ਹੈਗੀ ਹੈ। ਜਿੱਦਾਂ ਤੁਸੀਂ ਕਹਿ ਰਹੇ ਆ ਵੀ ਜਿਹੜੇ ਵਰਕਰਸ ਵਗੈਰਾ ਨੇ ਉਹਨਾਂ ਨੂੰ ਇੰਪਰੂਵ ਕਰਨ ਦੀ ਜ਼ਰੂਰਤ ਹੈਗੀ ਹੈ। ਬੇਸਿਕ ਜਿਹੜਾ ਹੈੱਡ ਗੀਅਰ ਵਗੈਰਾ, ਐਪਰਨ ਵਗੈਰਾ, ਉਹਨਾਂ ਨੂੰ ਜਿਹੜੇ ਹੈਗੇ ਉਹ ਪ੍ਰੋ ਮਸਟ ਕਰ ਦੇਣੇ ਚਾਹੀਦੇ ਹੈਗੇ। ਹੁਣ ਇਹਨਾਂ ਨੇ ਇਹਨਾਂ ਨੂੰ ਓਨਰ ਨੇ ਖੁਦ ਕਰ ਕਰਨਾ ਹੀ ਚਾਹੀਦਾ ਇਹਨਾਂ ਨੂੰ। ਅਤੇ ਇੱਦਾਂ ਦੀ ਜਿਹੜੀ ਬਾਹਰ ਤੋਂ ਡਸਟਬਿਨ ਵਗੈਰਾ ਨੇ ਉਹਨਾਂ ਨੂੰ ਕਵਰਡ ਵਗੈਰਾ ਪੂਰਾ ਜਿਹੜਾ ਇਹਨਾਂ ਦੀ ਡਰੇਨੇਜ ਵਗੈਰਾ ਉਹਨੂੰ ਇੰਪਰੂਵ ਕਰਨਾ ਪਏਗਾ। ਅਤੇ
ਇੱਕ ਨਵਦੀਪ ਜੀ, ਪਿੱਛੇ ਪੰਜਾਬ ਸਰਕਾਰ ਵੱਲੋਂ ਅਭਿਆਨ ਵੀ ਚਲਾਇਆ ਗਿਆ ਸੀਗਾ ਪਲਾਸਟਿਕ ਦੇ ਲਿਫਾਫਿਆਂ ਨੂੰ ਲੈ ਕੇ, ਉਹਦੀ ਵੀ ਵਰਤੋਂ ਕੋ ਕੀਤੀ ਜਾ ਰਹੀ ਹੈ, ਉਰੇ ਵੀ ਕੀਤੀ ਜਾ ਰਹੀ ਹੈ, ਉਹਦੇ ਰਿਗਾਰਡਿੰਗ ਕੀ ਕੋਈ ਚਲਾਨ ਉਹ ਵੀ ਪਾਉਂਗੇ ਉਹਨਾਂ ਚੀਜ਼ਾਂ ਦਾ ਵੀ, ਜਾਂ ਸਿਰਫ ਇਹੀ ਕਰੋਗੇ ਜੀ?
ਨਹੀਂ, ਉਹ ਮੇਰੇ ਜੁਰਿਸਡਿਕਸ਼ਨ ਦੇ ਵਿੱਚ ਨਹੀਂ ਆਉਂਦਾ ਪਲਾਸਟਿਕ ਦਾ। ਮੈਂ ਵੀ ਮੇਰੇ ਨਾਲ ਸੰਬੰਧਿਤ ਉਸ ਬਾਰੇ ਕੋਈ ਗਾਈਡਲਾਈਨਸ ਨਹੀਂ ਹੈਗੀਆਂ ਜੀ। ਉਹ ਮੈਨੂੰ ਨਹੀਂ ਪਤਾ ਕਿਸ ਡਿਪਾਰਟਮੈਂਟ ਨਾਲ ਸੰਬੰਧਿਤ ਹੈ, ਬਟ ਮੇਰੇ ਉਹ ਜੁਰਿਸਡਿਕਸ਼ਨ ਦੇ ਅਧੀਨ ਨਹੀਂ ਆਉਂਦਾ। ਹਾਂਜੀ, ਅਸੀਂ ਸੈਂਪਲਿੰਗ ਕੀਤੀ ਹੈਗੀ ਅਤੇ ਇਹਨਾਂ ਦੀ ਇੰਸਪੈਕਸ਼ਨ ਦੇ ਵਿੱਚ ਅਨਹਾਈਜੀਨਿਕ ਕੰਡੀਸ਼ਨਸ ਪਾਈਆਂ ਗਈਆਂ ਅਤੇ ਉਹਦੇ ਉਹਦੇ ਬਿਹਾਫ 'ਤੇ ਆਪਾਂ ਅਨਹਾਈਜੀਨਿਕ ਚਲਾਨ ਦਾ, ਹਾਂਜੀ ਹਾਂਜੀ, ਚਲਾਨ ਚੱਲ।
ਤੁਸੀਂ ਫਿਲਹਾਲ ਸੈਂਪਲ ਭਰੋਗੇ ਤੇ ਜਿਹੜੀ ਉਹ ਚਲਾਨ ਕਰਦੇ ਪਏ ਹੋ ਜੀ, ਤੇ ਉਸ ਤੋਂ ਇਲਾਵਾ ਕੋਈ ਇਹਨਾਂ ਨੂੰ ਅ, ਜਿਹੜੇ ਲਾਇਸੈਂਸ ਵਗੈਰਾ ਇਹਨਾਂ ਕੋਲ ਕਾਪੀਆਂ ਪੂਰੀਆਂ ਲਾਇਸੈਂਸ ਦੀਆਂ ਪੂਰੀਆਂ ਜੀ?
ਲਾਇਸੈਂਸ ਇਹਨਾਂ ਦੇ ਕੋਲੇ ਅਪ ਟੂ ਡੇਟ ਹੈ ਜੀ, ਡਿਸਪਲੇ 'ਤੇ ਲੱਗਿਆ ਹੋਇਆ ਸੀਗਾ ਅਤੇ ਉਹ ਬੇਸਿਕ ਕੰਡੀਸ਼ਨ ਇਹਨਾਂ ਦੀ ਸਰਟੀਫਾਈ ਸੀਗੀ।
ਠੀਕ ਹੈ ਜੀ।
ਅਤੇ ਬਾਕੀ ਜਿਹੜੀ ਇੰਪਰੂਵਮੈਂਟ ਆ ਉਹਨਾਂ ਨੂੰ ਆਪਾਂ ਅਨਹਾਈਜੀਨਿਕ ਚਲਾਨ ਦੇ ਥਰੂ ਵੀ ਦੱਸ ਦਾਂਗੇ। ਇੱਕ ਇੰਪਰੂਵਮੈਂਟ ਨੋਟਿਸ ਵੀ ਦੇ ਕੇ ਜਾਵਾਂਗੇ। ਜਿਹੜੀਆਂ ਇੰਪਰੂਵਮੈਂਟ ਨੋਟਿਸ ਇਹਨਾਂ ਨੂੰ ਔਨਲਾਈਨ ਇਸ਼ੂ ਕਰ ਦਿੱਤਾ ਜਾਏਗਾ, ਉਹ ਇਹਨਾਂ ਦੇ ਪੋਰਟਲ 'ਚ ਆ ਜਾਏਗਾ। ਉਹ ਇੰਪਰੂਵਮੈਂਟਸ ਆਪਣੀਆਂ ਇਹਨਾਂ ਨੂੰ ਕੋਈ ਚੌਦਾਂ ਦਿਨ ਦਾ ਸਮਾਂ ਦੇ ਕੇ ਆਪਾਂ ਇੰਪਰੂਵਮੈਂਟ ਇਹਨਾਂ ਦੀਆਂ ਇਹਨਾਂ ਨੂੰ ਕਹਿ ਦਾਂਗੇ ਵੀ ਇੰਪਰੂਵਮੈਂਟਸ ਆਪਣੀਆਂ ਕੀਤੀਆਂ ਜਾਣ।
ਅੱਛਾ, ਚੌਦਾਂ ਦਿਨ ਤੋਂ ਬਾਅਦ ਜੇ ਨਹੀਂ ਕੀਤੀਆਂ ਜਾਂਦੀਆਂ।
ਫਿਰ ਅ,
ਉਹ ਅਨਹਾਈਜੀਨਿਕ ਚਲਾਨ ਵਿੱਚ ਮੈਂਸ਼ਨ ਕਰ ਦਿੱਤਾ ਜਾਏਗਾ।
ਉਹ ਐਕਸਟਰਾ ਚਲਾਨ ਇਹਨਾਂ ਦਾ ਹੋਏਗਾ ਫਿਰ ਦੁਬਾਰਾ?
ਹਾਂਜੀ, ਨਹੀਂ, ਚਲਾਨ ਸੇਮ ਹੀ ਰਹੇਗਾ। ਆਪਾਂ ਕੰਡੀਸ਼ਨਸ ਆਪਾਂ ਜਦੋਂ ਕੇਸ ਫਾਈਲ ਕਰਾਂਗੇ, ਉਹਦੇ ਵਿੱਚ ਆਪਾਂ ਦੱਸ ਦਾਂਗੇ ਵੀ ਇੰਪਰੂਵਮੈਂਟ ਨੋਟਿਸ ਵੀ ਦਿੱਤਾ ਗਿਆ ਸੀਗਾ, ਜਿਹਦੇ ਰਿਗਾਰਡਿੰਗ ਇਹਨਾਂ ਨੇ ਇੰਪਰੂਵਮੈਂਟ ਨਹੀਂ ਕੀਤੀ ਜਾਂ ਕੀਤੀ ਹੈ, ਉਹ ਉਸੇ ਹਾਂਜੀ ਹਾਂਜੀ ਉਹ ਇੰਸਪੈਕਸ਼ਨ ਆਪਾਂ ਕਰ ਲਾਂਗੇ।
ਅੱਛਾ, ਦੁਬਾਰਾ ਚੈਕਿੰਗ ਹੋਏਗੀ ਮਤਲਬ?
ਬਾਕ ਜੇ ਇੰਪਰੂਵਮੈਂਟ ਹੋਈ ਤਾਂ ਆਪਾਂ ਉੱਦਾਂ ਮੈਂਸ਼ਨ ਕਰ ਦਾਂਗੇ, ਜੇ ਨਹੀਂ ਹੋਈ ਤਾਂ ਆਪਾਂ ਉੱਦਾਂ ਉਹ 'ਚ ਦੱਸ ਦਾਂਗੇ ਅਤੇ ਉਹ ਏ ਡੀ ਸੀ ਕੋਰਟ ਦੇ ਵਿੱਚ ਜਿੱਦਾਂ ਵੀ ਉਹ ਡਿਸਾਈਡ ਕਰਨਗੇ, ਉਸ ਬੇਸਿਸ 'ਤੇ ਡਿਸਾਈਡ ਕਰ ਲੈਣਗੇ।
ਸਰ, ਕੀ ਨਾਮ ਹੈ ਤੁਹਾਡਾ ਜੀ?
हिमांशु नाम है।
ਸਰ, ਇੱਕ ਤੁਹਾਡੀ ਦੁਕਾਨ ਦੇ ਵਿੱਚ ਅੱਜ ਕੋਈ ਕਸਟਮਰ ਆਇਆ ਸੀਗਾ ਜਿਹੜਾ ਉਹ ਲੈ ਕੇ ਗਏ ਸੀਗੇ, ਮੇਰਾ ਸਮੋਸੇ ਲੈ ਗਏ ਸੀਗੇ, ਕੀੜਾ ਨਿਕਲਿਆ ਉਹਦੇ ਚੋਂ, ਕੀ ਕਹਿਣਾ ਚਾਹੋਗੇ ਇਸ ਬਾਰੇ?
हाँ जी सर, गलती हुई है तो सर मानते हैं उसको, बाकी सुधार करेंगे जो भी है सर।
ਇੱਕ ਸਰ, ਤੁਹਾਡੇ ਜਿਹੜੇ ਵਰਕਰ ਨੇ ਉਹਨਾਂ ਵੱਲੋਂ ਨਾ ਕੋਈ ਗਲਵਜ਼ ਪਾਏ ਗਏ ਨੇ, ਨਾ ਦਸਤਾਨੇ ਪਾਏ ਗਏ ਨੇ ਜੀ, ਟੋਪੀ ਨਹੀਂ ਪਾਈ ਗਈ, ਕੁਛ ਵੀ।
सारा कुछ सुधार करेंगे, सारा कुछ सुधार करेंगे सर, ग्लव्स वगैरह।
ਵਰਲਡ ਲੈਵਲ 'ਤੇ ਨਾਮ ਹੈਗਾ ਮਿਸ਼ਟਾਨ ਬ- ਬੀਕਾਨੇਰ ਦਾ, ਅਤੇ ਕੀ ਅ, ਲੱਗਦਾ ਤੁਹਾਨੂੰ?
हाँ सर, मानते हैं जी। सर सुधार करेंगे, गलती हुई है तो एक्सेप्ट ही करते हैं सर।
ਹੁਣ ਵੀ ਫੂਡ ਸਪਲਾਈ ਦੀ ਟੀਮ ਆਈ ਹੈ, ਕੀ ਤੁਹਾਨੂੰ ਇੰਸਟਰਕਸ਼ਨ ਦੇ ਕੇ ਗਏ ਨੇ ਹੁਣੇ?
बस सफा साफ सफाई का सुधार दिया है सर नोटिस।
ਕਿਤੇ ਨਾ ਕਿਤੇ ਮੰਨਦੇ ਹੋ ਚੂਕ ਹੋਈ ਹੈ ਤੁਹਾਡੇ ਤੋਂ?
हाँ, चूक हुई है सर, वो मानते हैं, आगे सही करेंगे सर उसको। बाहर बाहर का ही इन्वायरमेंट ख़राब होगा तो हम अंदर क्या कर लें? पहले तो यही बताओ सर, बाहर का इन्वायरमेंट ख़राब होना तो फिर हम क्या करें
ਨਹੀਂ, ਬਾਹਰ ਕੇ এনवायरमेंਟ ਤਾਂ ਚਲੋ ਕੁਦਰਤੀ ਹੈ, ਉਹ ਤਾਂ ਖਰਾਬ ਹੋਣਾ ਹੀ, ਪਰ ਜਿਹੜੀ ਜੋ ਆਪਣੀ ਸੇਫਟੀ ਕਰਨੀ ਹੈ, ਅ, ਹੱਥ ਗਲਵਸ ਪਾਣੇ ਹੈ ਜਾਂ ਦੇਖ ਕੇ ਕੰਮ ਕਰਨਾ, ਉਹ ਤਾਂ ਕਰ ਸਕਦੇ ਹੋ ਜੀ।
सर? हम सर सेफ्टी के लिए तो सर इतना सर, हाँ जी सर, समोसे वगैरह सब फ्रिज में इसीलिए तो रखे हुए हैं सर।
ਹੂੰ।
बाकी हम हम अनहाइजीनिक होते तो बाहर रखते सर उसको।
ਹਾਂਜੀ, ਠੀਕ ਹੈ ਜੀ, ਚਲੋ ਠੀਕ ਹੈ ਸਰ।